ਹਾਂਜੀ, ਸ਼ਰਾਬੀ ਤਾਂ ਜੀ ਸਵੇਰੇ ਛੇ ਵਜੇ ਸ਼ੁਰੂ ਹੋ ਜਾਂਦੇ ਨੇ ਉਰੇ, ਸਾਜਰੇ ਸ਼ੁਰੂ ਹੋ ਜਾਂਦੇ ਨੇ।
ਸਾਜਰੇ
ਭਾਜੀ ਮੇਰਾ ਵਪਾਰ ਖਤਮ ਹੋ ਗਿਆ ਜੀ, ਮੈਂ ਜੂਸ ਦਾ ਕੰਮ ਕਰਿਆ ਇਸ ਮੇਰੀ ਦੁਕਾਨ ਦੇ ਅੰਦਰੋਂ ਫੋਨ ਚੱਕ ਕੇ ਲੈ ਗਏ ਭਈਏ ਭਾਜੀ, ਮੇਰੀ ਮੰਮੀ ਦੇ ਸਾਹਮਣੇ।
ਅਸੀਂ ਇੱਕ ਸੌ ਬਾਰਾਂ ਕੰਪਲੇਂਟ ਤੇ ਜੀ, ਜੀ, online ਬਹੁਤ ਵਧੀਆ ਸਰ।
ਇੱਕ ਸੌ ਬਾਰਾਂ ਕੰਪਲੇਂਟ ਤੇ ਕਿਵੇਂ ਚੱਲ ਰਿਹਾ ਮਾਹੌਲ ਜੀ ਉਰੇ? ਨਹੀਂ, ਸ਼ਰਾਬੀ ਸ਼ਰੇਆਮ ਪੀ ਫਿਰਦੇ ਨੇ ਉਰੇ, ਆਂਡੇ ਲੱਗੇ ਹੋਏ ਨੇ ਜੀ। ਬੈਲਟ ਦਾ ਕਿੰਨੇ ਦਾ ਚਲਾਣਾ ਜੀ?
ਬੈਲਟ ਦਾ
ਬੈਲਟ ਜੇ ਨਾ ਲਾਈ ਹੋਵੇ ਸੀਟ ਬੈਲਟ ਦਾ ਜੀ?
ਸ਼ਰਟ ਦਾ ਬਥੇਰਾ ਚਲਾਉਣਾ ਦਸ ਹਜ਼ਾਰ ਰੁਪਏ।
ਫਿਰ ਹੁਣ ਤੁਸੀਂ ਕਿੰਨਾ ਦੇਵੋਗੇ?
ਸਾਡੇ ਕੋਲ ਲੈਣਾ ਜਿੰਨਾ ਲੈਣਾ ਤੁਸੀਂ। ਦੇਖੋ
ਲੌਫੁਲੀ ਬਟਨ ਉੱਪਰਲਾ ਵੀ ਖੁੱਲਾ ਹੈ, ਇਹ ਵੀ ਇਲੀਗਲ ਐਡਰੈਸ।
ਸਰ
ਡਰੈਸ ਪਾਈ ਹੋਵੇ ਤੇ ਉੱਪਰਲਾ ਬਟਨ ਖੁੱਲਾ ਗਲਤ ਹੈ।
ਨਹੀਂ, ਉਹ ਟੈਲੈਂਟ ਆ ਕਹਿੰਦੇ ਜਿਹੜੇ ਉਰੇ ਪੁਲਿਸ ਵਾਲੇ ਨਾ ਵੀ ਉਹ ਗੱਡੀ ਅੱਖਾਂ ਮੀਚ ਕੇ ਚਲਾਉਂਦੇ ਨੇ ਜੀ, ਕਹਿੰਦੇ ਉਰੋਂ ਸਿੱਧੇ ਅੱਖਾਂ ਮੀਚ ਕੇ ਥਾਣੇ 'ਚ ਜਾ ਕੇ ਗੱਡੀ ਲੱਗ ਜਾਂਦੀ।
ਕੋਈ ਆ ਕੇ ਤਾਂ ਪੁੱਛੇ ਜੀ।
ਠੇਕੇ ਤੋਂ ਜਾਂ ਜਿਹੜੀਆਂ ਵੀ ਇਹ ਰੇਹੜੀਆਂ ਰੂੜੀਆਂ ਉੱਥੋਂ ਹਫਤਾ ਪਹੁੰਚਦਾ ਹੋਏਗਾ, ਅੱਖਾਂ ਉਸ ਹਫਤੇ ਨੇ।
ਫਿਰ ਤਾਂ ਇਹੀ ਸ਼ੱਕ ਹੁੰਦਾ ਜੀ।
ਹਾਂਜੀ ਹਾਂਜੀ, ਉਹ ਗਾਂਧੀ ਜੀ ਜਿਹੜੀ ਅੱਖਾਂ ਤੇ ਲੱਗ ਜਾਂਦੇ ਉਹਦੇ ਕਰਕੇ ਅੱਖਾਂ ਮਿਟ ਜਾਂਦੀਆਂ।
ਕਿੰਨੀ ਗੇਟ ਦੇ ਸਾਹਮਣੇ ਰਾਮਲੀਲਾ ਲੱਗਣੀ ਆ, ਉਹਦੇ ਗੇਟ ਦੇ ਸਾਹਮਣੇ ਆਂਡਿਆਂ ਦੀ ਰੇਹੜੀ, ਆਂਡੇ ਉਤਾਰ ਰਿਹਾ ਜੀ।
ਹੁਣ ਬੇਅਦਬੀ ਉਹ ਬੰਦਾ ਗਿਰਦਾ ਫਿਰਦਾ, ਉਹ ਚੜ੍ਹਿਆ ਨਹੀਂ ਜਾਂਦਾ ਵਾ ਵਿਚਾਰਾ।
ਉਹ ਪਹਿਲਾਂ ਹੀ ਟਾਇਟ ਆ, ਹੋਰ ਲੈਣ ਚੱਲਿਆ।
ਨਹੀਂ ਭਾਜੀ ਇੱਦਾਂ ਨਾ ਕਹੋ, ਵਿਚਾਰਾ ਨਾ ਸਪਿਰਚੁਅਲ ਹੋਇਆ ਹੈ।
ਨਹੀਂ ਆ ਜੀ, ਲੱਖਾਂ 'ਚ ਵੀਡੀਓ ਚੱਲ ਗਈਆਂ ਉਰੇ ਦੀਆਂ, ਦਿਖਾਏ ਨੇ ਪਹਿਲਾਂ ਵੀ ਮੁੱਦੇ, ਪਰ ਹਜੇ ਤੱਕ ਇੱਕ ਕੋਈ ਜਥੇਬੰਦੀ ਨਹੀਂ ਸਾਹਮਣੇ ਆਈ ਜਿਹੜੇ ਇਹਦੇ ਖਿਲਾਫ ਆਵਾਜ਼ ਬੁਲੰਦ ਕਰ ਸਕਦੇ ਮੂਹਰੇ।
ਪਿਛਲੀਆਂ ਦੁਕਾਨਾਂ ਬੰਦ ਨੇ, ਇਹ ਬੱਸ ਅੱਡਾ ਹੈ, ਇੱਥੇ ਇੱਥੇ ਰੌਣਕਾਂ ਹੋਣੀਆਂ ਚਾਹੀਦੀਆਂ।
ਬੰਦ ਨੇ ਜੀ।
ਕਿਉਂ ਬੰਦ ਨੇ?
ਹਾਂ
ਇੱਥੇ ਮੀਟ ਸ਼ਰਾਬ ਦੀਆਂ ਰੇਹੜੀਆਂ ਲੱਗ ਜਾਂਦੀਆਂ, ਮੇਰੇ ਵਰਗੇ ਸ਼ਰਾਬੀ ਆਉਂਦੇ ਨੇ, ਗੱਡੀ ਲਾਉਂਦੇ ਨੇ, ਸ਼ਰਾਬ ਪੀਂਦੇ ਆ, ਮੀਟ ਖਾਂਦੇ ਆ, ਆਂਡੇ ਖਾਂਦੇ ਆ, ਤੇ ਦੁਕਾਨਾਂ ਕਿੱਦਾਂ ਚੱਲ ਜਾਣਗੀਆਂ ਪਿਛਲੀਆਂ? ਬੱਸ ਅੱਡੇ ਤੋਂ ਬੱਸ ਅੱਡੇ ਦੇ ਅੰਦਰ ਬੇਸਿਕਲੀ ਸ਼ਰਾਬ ਦਾ ਅੱਡਾ, ਉਧਰ ਸਕੂਲ ਦੇ ਸਾਹਮਣੇ ਸ਼ਰਾਬ ਦਾ ਅੱਡਾ। ਇਹ ਤੇ ਫਤਿਹਗੜ੍ਹ ਸਾਹਿਬ ਦੀ ਐਡਮਿਨਿਸਟ੍ਰੇਸ਼ਨ ਜਿਹੜੀ ਨਗਰ ਕੌਂਸਲ ਹੈ, ਮੈਨੂੰ ਸਮਝ ਨਹੀਂ ਆਉਂਦੀ ਵੀ ਕਿੱਦਾਂ ਹੱਥ ਅਲਾਟ ਕੀਤੇ ਨੇ।
ਤੋਰਿਆ ਉਹ ਦੇਖ ਕੇ ਜਰਦੇ ਨਹੀਂ ਹੈਗੇ, ਪਰ ਲੋਕ ਚੰਗੇ ਭਲੇ ਤੁਰੇ ਫਿਰਦੇ, ਅੱਖਾਂ ਮੀਚੀ ਫਿਰਦੇ ਨੇ,
ਜੀ ਇੱਥੇ ਹਾਂ ਹਾਂ ਇਹ ਇੱਥੇ ਦਾਰੂ ਪੀ ਜਾਂਦੇ ਨੇ ਬਈਏ, ਬੈਠੇ ਰਹਿੰਦੇ ਨੇ ਆ ਕੇ, ਮ, ਧੀਆਂ ਭੈਣਾਂ ਬੈਠ ਨਹੀਂ ਸਕਦੀਆਂ।
ਵੀ ਬੈਠਦੇ ਨੇ।
ਹਾਂ, ਆ ਆ ਆ ਤਿੰਨ ਚਾਰ ਰੇਹੜੀਆਂ ਵਾਲੇ ਨੇ, ਆਂਡਿਆਂ ਵਾਲੇ ਨੇ, ਇਹਨਾਂ ਨੇ ਜੋ ਉਹ ਕਰਿਆ ਵਾ। ਇੱਥੇ ਗੱਡੀਆਂ ਵਾਲੇ ਆਉਂਦੇ ਨੇ, ਕੋਈ ਕਿਧਰੇ ਮੂੰਹ ਕਰਕੇ ਖੜਾ ਲੈਂਦਾ, ਕੋਈ ਕਿਧਰੇ ਨੂੰ, ਸਾਡਾ ਖੜਨਾ ਵੀ ਔਖਾ ਹੋ ਜਾਂਦਾ ਹੈ। ਉਹ ਆ- ਅਸੀਂ ਆਪ ਭੁੱਖੇ ਮਰ ਰਹੇ ਹਾਂ ਜੀ, ਸਾਡੇ ਕੋਲ ਸਵਾਰੀ ਨਹੀਂ ਬੈਠਦੀ ਆ ਕੇ ਉਰੇ।
ਅਸੀਂ ਦੇਖਿਆ ਵੀ ਚੈਨ
ਅਗਲਾ ਤੁਰ ਕੇ ਆਉਂਦਾ, ਗਾਹਾਂ ਲੰਘ ਜਾਂਦਾ, ਤੂੰ ਅੱਗੇ ਜਾ ਕੇ ਬੈਠਦਾ।
ਬੈਠੂ ਕਿਵੇਂ, ਮਾਹੌਲ ਹੀ ਕਿੱਦਾਂ ਦਾ ਬਣਾਇਆ ਪਿਆ ਜੀ।
ਮਾਹੌਲ ਹੈ ਹੁਣ।
ਪੁਲਿਸ ਦੀ ਵਰਦੀ 'ਚ ਅੱਜ ਵੀ ਡਰ ਹੈਗਾ, ਲੋਕ ਵੇਖ ਕੇ ਕੰਬਦੇ ਆ, ਤੇ ਉਹ ਕੰਬ ਉਹ ਕਾਂਬਾ ਛਿੜਨਾ ਚਾਹੀਦਾ ਔਰ ਉਹ ਡਰ ਖਤਮ ਨਹੀਂ ਹੋਣਾ ਚਾਹੀਦਾ।
ਹੂੰ ਕ੍ਰਿਮੀਨਲਾਂ ਨੂੰ ਹੈਗਾ ਜੀ ਡਰ। ਹੂੰ
ਪੁਲਿਸ ਕਿਤੇ ਮੇਰੇ ਵਰਗੇ ਦੇ ਅੱਗੇ ਕਮਜ਼ੋਰ ਨਾ ਪੈ ਜੇ, ਜੇ ਕਮਜ਼ੋਰ ਪੈ ਜਾਏਗੀ ਤੇ ਲੋਕ ਉਹਦੀ ਇੱਜ਼ਤ ਨਹੀਂ ਕਰਨਗੇ, ਇਹ ਗੱਲ ਯਾਦ ਰੱਖੋ।
ਹੂੰ ਨਹੀਂ ਇਹ ਕੀ ਕਰ ਰਹੇ ਆ?
ਹਾਂਜੀ, ਉਹਨੂੰ ਦੇ ਰਹੇ ਹਾਂ ਵੀਰ ਜੀ, ਇਹ ਕੱਢ ਕੇ ਦੇ ਰਹੇ ਹਾਂ ਉਹਨਾਂ ਨੂੰ।
ਕੀ ਕਰ ਰਹੇ ਆ? ਹੈਂ, ਕੀ ਦੇ ਰਹੇ ਆ ਇਹ?
ਹਾਂਜੀ,
ਕੀ ਹੈ
ਸੋਫੀਆ ਜੀ, ਸੋਫੀਆ।
ਹੈਂ? ਨਹੀਂ, ਹਜੇ ਸੱਤ ਵੱਜੇ ਨੇ, ਸਵੇਰੇ ਸ਼ਰਾਬ ਲੈ ਲਿਆ ਤੂੰ।
ਨਹੀਂ, ਮੈਂ ਦੇਣਾ।
ਕੀ ਨਾਮ ਕੀ ਹੈ ਤੇਰਾ?
ਹਾਂਜੀ, ਜਤਿੰਦਰ।
ਕੀ ਨਾਮ ਹੈ? ਕਿੱਥੇ ਦਾ ਰਹਿਣ ਵਾਲਾ?
ਹਾਂਜੀ, ਔਰ ਇਹ ਰਹਿਣਾ ਵੀਰੇ, ਮੈਂ ਪੇ- ਪਿੰਡ ਦਾ,
ਕਿੱਥੇ ਦਾ ਰਹਿਣ ਵਾਲਾ ਹੈਂ? ਕੀ ਕੰਮ ਕਰਦਾ? ਨਹੀਂ, ਕਿਹੜੀ ਸਟੇਟ ਦਾ ਰਹਿਣ ਵਾਲਾ ਵੈਸੇ?
ਬਿਹਾਰ ਦਾ ਜੀ।
ਠੀਕ।
ਹੋ ਕੀ ਕਹਿੰਦੇ
ਹਾਂਜੀ, ਸ਼ਰਾਬੀ ਤਾਂ ਜੀ ਸਵੇਰੇ ਛੇ ਵਜੇ ਸ਼ੁਰੂ ਹੋ ਜਾਂਦੇ ਨੇ ਉਰੇ, ਸਾਜਰੇ ਸ਼ੁਰੂ ਹੋ ਜਾਂਦੇ ਨੇ।
ਸਾਜਰੇ? ਇਹ ਪਤਾ ਲੱਗਿਆ ਕਹਿੰਦੇ ਠੇਕੇ ਵਾਲਿਆਂ ਨੂੰ ਵੀ ਉਹੀ ਜਗਾਉਂਦੇ ਨੇ ਆ ਕੇ ਕਈ।
ਪਤਾ ਨਹੀਂ, ਇਹੀ ਖੋਲ੍ਹਦੇ ਨੇ ਸਵੇਰੇ, ਸਾਜਰੇ ਆ ਜਾਂਦੇ ਨੇ ਜੀ ਇਹ ਤਾਂ।
ਅੱਛਾ।
ਹਾਂ ਜੀ ਹਾਂ, ਸਵੇਰੇ ਛੇ ਵਜੇ ਠੇ- ਸ਼ਰਾਬੀ ਉਰੇ ਆ ਕੇ ਬੈਠ ਜਾਂਦੇ ਨੇ।
ਅੱਛਾ, ਵੀ ਇੱਥੇ ਅੱਡਾ ਵੀ ਸਾਰਾ ਘੇਰੀ ਰੱਖਦੇ ਨੇ।
ਬਸ ਸਰ, ਅੱਡਾ ਤਾਂ ਇੱਥੇ ਤਾਂ ਸਵਾਰੀ ਬੈਠਣ ਜੋਗੀ ਜਗ੍ਹਾ ਨਹੀਂ ਰਹਿੰਦੀ ਜੀ, ਸਾਰਾ ਦਿਨ ਸ਼ਰਾਬੀਆਂ ਦਾ ਹੀ ਕੰਮ ਹੈ।
ਅੱਛਾ ਜੀ। ਜਿਵੇਂ ਹੁਣ ਕਾਲਜ ਵੀ ਨੇ, ਯੂਨੀਵਰਸਿਟੀ ਵੀ, ਉਰੇ ਕੁੜੀਆਂ ਹੋਰ ਚੰਡੀਗੜ੍ਹ ਯੂਨੀਵਰਸਿਟੀ ਦੀ ਵੀ ਬੱਸਾਂ ਆਉਂਦੀਆਂ ਨੇ, ਪਰ ਉਹ ਕਿੱਥੇ ਬੈਠਦੀਆਂ ਨੇ?
ਹਾਂਜੀ ਹਾਂਜੀ ਹਾਂ, ਸਵੇ ਹਾਂ ਆਉਂਦੀਆਂ, ਉਹ ਬੈਠਦੇ ਬੈਠਣ ਜੋਗੀ ਜਗ੍ਹਾ ਹੀ ਨਹੀਂ ਹੁੰਦੀ ਜਦੋਂ ਸਾਰੇ ਸ਼ਰਾਬੀ ਬੈਠੇ ਹੁੰਦੇ ਨੇ ਜੀ, ਇੱਥੇ ਹੀ ਖੜ੍ਹ ਕੇ ਬਸ ਉਹ ਚਲੇ ਜਾਂਦੇ ਨੇ।
ਹੂੰ। ਨਹੀਂ, ਸਾਹਮਣੇ ਤਾਂ ਚੌਂਕੀ ਹੈ ਜੀ, ਥਾਣਾ ਗਾ, ਉਹ ਨਹੀਂ ਦੇਖਦੇ ਕਦੇ?
ਹਾਂਜੀ। ਨਹੀਂ ਜੀ, ਉਹਨਾਂ ਬਾਰੇ ਤਾਂ ਕੋਈ ਕਹਿ ਨਹੀਂ ਸਕਦੇ ਜੀ ਅਸੀਂ ਪੁਲਿਸ ਵਾਲੇ।
ਹੂੰ।
ਹਾਂ ਜੀ ਹਾਂ।
ਅੱਛਾ, ਨਹੀਂ ਲੰਘਦੇ ਵੜਦੇ ਤਾਂ ਉਹ ਵੀ ਦੇਖਦੇ ਹੀ ਹੋਣਗੇ।
ਹਾਂ ਜੀ ਹਾਂ, ਲੰਘਦੇ ਵੜਦੇ ਤਾਂ ਆਉਂਦੇ ਹੋਣਗੇ ਜੀ, ਪਰ ਉਹ ਇਸ ਟਾਈਮ ਸ਼ਰਾਬ
ਹਾਂ, ਜੇ ਉਹ ਸਕੂਟਰ ਗੱਡੀ ਅੱਖਾਂ ਮੀਚ ਕੇ ਚਲਾਉਣੀ ਆਉਂਦੀ ਹੋਵੇ ਉਹਨੂੰ, ਫਿਰ ਗੱਲ ਵੱਖਰੀ ਹੈ ਨਾ ਜੀ।
<laughs> ਉਹ ਤਾਂ ਹੈ ਹੀ ਹੈ ਜੀ।
ਇਹ ਵੀ ਹੋ ਸਕਦਾ ਟੈਲੈਂਟ ਹੋਵੇ ਵੀ ਅੱਖਾਂ ਮੀਚ ਕੇ ਲੈ ਜਾਂਦੇ ਹੁਣ ਗੱਡੀ ਥਾਣੇ 'ਚ ਸਿੱਧੀ ਜਾ ਕੇ।
ਹਾਂ ਜੀ। ਮੇਨ ਮੁੱਦਾ ਤਾਂ ਜੀ ਇਹ ਸ਼ਰਾਬ ਦਾ ਠੇਕਾ ਅੱਡੇ 'ਚ, ਬਸ ਠੇਕੇ ਕਰਕੇ ਜ਼ਿਆਦਾ ਉਹ ਹੋ ਰਿਹਾ ਜੀ।
ਇਹ ਕੀ ਲੱਗਦਾ ਕਾਨੂੰਨ ਬਣਦਾ ਇੱਦਾਂ ਅੱਡੇ 'ਚ ਜੀ ਠੇਕੇ ਦਾ?
ਹਾਂ, ਅੱਡੇ 'ਚ ਠੇਕੇ ਦਾ ਕਾਨੂੰਨ ਤਾਂ ਬਣਦਾ ਹੀ ਨਹੀਂ ਜੀ।
ਸਕੂਲ ਦੇ ਸਾਹਮਣੇ ਵੀ ਹੈ, ਉੱਥੇ ਉਹਦੇ ਸਾਹਮਣੇ ਵੀ
ਹਾਂ ਜੀ, ਸਾਹਮਣੇ ਸਕੂਲ ਹੈ, ਉਹ ਸਾਹਮਣੇ ਦੋ ਦੋ ਠੇਕੇ ਆ ਸਕੂਲ ਸਾਹਮਣੇ, ਇੱਕ ਆਹ ਹੋ ਗਿਆ ਜੀ, ਇੱਕ ਉਹ ਸਾਹਮਣੇ।
ਹੁਣ ਅੱਜ ਵਕੀਲ ਸਾਹਿਬ ਆਏ ਨੇ ਸੁਪਰੀਮ ਕੋਰਟ ਤੋਂ, ਹੁਣ ਗਾਹਾਂ ਵੀ ਕਾਰਵਾਈ ਪੱਕੀ ਹੋਊਗੀ, ਕਿਉਂਕਿ ਇਹ ਪਵਿੱਤਰ ਧਰਤੀ ਹੈ ਜੀ, ਇੱਥੇ ਕਣ ਕਣ ਪੂਜਣ ਯੋਗ ਆ ਇੱਥੇ ਦਾ।
ਹਾਂ ਜੀ ਹਾਂ ਜੀ, ਇਹ ਨਾਲੇ ਇੱਥੇ ਆਂਡੇ ਮੀਟ ਦੀ ਰੇਹੜੀ ਲੱਗਦੀਆਂ, ਤੁਸੀਂ ਦੇਖੋ ਜੀ ਕਿੰਨੇ ਆਉਂਦੇ ਆ।
ਅੱਡੇ ਹੀ
ਉਹੀ ਫਿਰ ਗੱਡੀਆਂ 'ਚ ਉਹੀ ਚੱਲਦੀ ਹੈ ਸ਼ਰਾਬ, ਆਂਡੇ ਮੀਟ ਲੈ ਕੇ ਅਗਲਾ।
ਆਹ ਤਾਂ ਹੁਣ ਆਏ ਨਹੀਂ। ਹਾਂ ਜੀ ਹਾਂ। ਹਾਂ ਜੀ ਹਾਂ, ਸਾਰੇ ਲੋਕ ਲੜਦੇ ਆ ਜੀ ਅਸੀਂ, ਸਾਡੇ ਨਾਲ ਲੋਕ ਜੇ ਅਸੀਂ ਕਹਿ ਦਈਏ ਗੱਡੀ ਉੱਧਰ ਕਰ ਲਓ ਜੀ, ਸਾਡੇ ਨਾਲ ਲੜ ਪੈਂਦੇ ਨੇ ਜੀ।
ਹੂੰ। ਉਹ ਫਿਰ ਜ਼ਿਆਦਾ ਅਗਲੇ ਦੇ ਤੁਸੀਂ ਮਨੋਰੰਜਨ 'ਚ ਵਿਘਨ ਪੈਂਦਾ।
ਹਾਂ ਜੀ ਹਾਂ। ਹਾਂ ਜੀ ਹਾਂ, ਅਗਲੇ ਸਾਨੂੰ ਫਿਰ ਪਿੱਛੇ ਕਰਦਾ ਜੀ, ਕਹਿੰਦਾ ਲੜ ਪੈਂਦੇ ਸਾਡੇ ਨਾਲ ਲੋਕ ਜੇ ਅਸੀਂ ਕਹਿੰਦੇ ਹਾਂ ਅਗਲੇ ਨੂੰ। ਇਹ ਤਾਂ ਐਂ ਵੀ ਇੱਥੇ ਤਾਂ ਇਹ ਚਾਹੀਦਾ ਨਹੀਂ ਆਂਡੇ ਮੀਟ ਦਾ, ਸ਼ਰਾਬ ਦੀ ਰੇਹੜੀਆਂ ਇੱਥੇ ਠੇਕਾ ਸ਼ਰਾਬ ਦੇਖੀ ਚਾਹੀਦਾ ਨਹੀਂ ਅੱਡੇ 'ਚ ਤਾਂ। ਨਾਲੇ ਫਤਿਹਗੜ੍ਹ ਸਾਹਿਬ ਤੋਂ ਸਾਰੇ ਦੋ ਕਿਲੋਮੀਟਰ ਦਾ ਜੀ।
ਭਾਜੀ ਮੁੱਦਾ ਇਹ ਨਹੀਂ ਹੈਗਾ ਕਿ ਆਪਾਂ ਇੱਕ ਸਿਰਫ ਇਹ ਭਈਆਂ ਦੇ ਮਗਰੇ ਪੈਣਾ, ਜਿਹੜੇ ਸ਼ਰਾਬੀ ਇੱਥੇ, ਚਾਹੇ ਕੋਈ ਮੈਂ ਵੀ ਬੈਠਦਾ, ਕੋਈ ਵੀ ਸ਼ਰਾਬੀ ਇੱਥੇ ਬੈਠਣਾ ਗਲਤ ਹੈ, ਆਪਦੇ ਘਰਾਂ 'ਚ ਬੈਠੋ।
ਜੋ ਵੀ ਆ punjabi ਆ, ਜਿੱਥੇ ਦਾ ਮਰਜ਼ੀ ਆ, ਗਲਤ ਆ। ਹਾਂ, ਨਹੀਂ ਨਹੀਂ, ਉਹ ਤਾਂ ਆਪਾਂ ਮੁੱਦੇ ਨਹੀਂ, ਆਪਾਂ ਤਾਂ ਸ਼ਰਾਬੀਆਂ ਦੀ ਗੱਲ ਕਰ ਰਹੇ ਹਾਂ, ਉਹ ਤਾਂ ਗੱਲ ਹੀ ਨਹੀਂ ਹੈਗੀ ਵੀ ਕਿਹੜਾ ਬੈਠਦਾ।
ਉਰੇ ਸਵੇਰੀ ਹੈਰਾਨ ਹਾਂ ਵੀ ਯਾਨੀ ਕਿ ਸ਼ਰਾਬੀ ਜਿਹੜੇ ਇੱਥੇ ਬੈਠਦੇ ਆ ਉਹਨਾਂ ਖਿਲਾਫ ਆਪਣੀ ਲੜਾਈ ਹੈਗੀ ਆ ਵੀ ਇੱਥੇ ਗਲਤ ਹੈ, ਬੰਦ ਹੋਣਾ ਚਾਹੀਦਾ।
ਗਲਤ ਆ, ਉਹ ਬੰਦ ਹੋਣਾ ਚਾਹੀਦਾ ਠੇ ਮੇਨ ਤਾਂ ਠੇਕਾ ਬੰਦ ਹੋਣਾ ਚਾਹੀਦਾ।
ਦੇਖੋ ਸਾਡੇ ਵੀ ਘਰ ਦੇ ਆ ਕੇ ਬੈਠਦੇ ਦੁਕਾਨ ਤੇ ਜੀ, ਠੀਕ ਹੈ, ਉਹ ਸਾਹਮਣੇ ਦੁਕਾਨ ਆ, ਉਹਦੇ ਵੀ ਘਰ ਦੇ ਆ ਕੇ ਬੈਠਦੇ ਆ। ਉਰੇ ਨੇਪਾਲੀ ਢਾਬਾ ਖੁੱਲ੍ਹਿਆ ਸੀ, ਉਹਦੀ ਵਾਈਫ ਬੈਠਦੇ ਸੀਗੇ, ਉਹਨਾਂ ਨੇ ਤੰਗ ਆ ਕੇ ਬੰਦ ਕਰਿਆ ਜੀ ਇਹ ਵੀ ਇੱਥੇ ਸ਼ਰਾਬੀ ਬੈਠਦੇ, ਲੜਦੇ ਆ, ਗਾਲੀ ਗਲੋਚ ਹੁੰਦੇ ਆ।
ਫਿਰ ਕਿੰਨਿਆਂ ਦਾ ਵਪਾਰ ਖਤਮ ਕਰਦੇ ਨੇ।
ਭਾਜੀ ਮੇਰਾ ਵਪਾਰ ਖਤਮ ਹੋ ਗਿਆ ਜੀ, ਮੈਂ ਜੂਸ ਦਾ ਕੰਮ ਕਰਿਆ ਇਸ ਕਰਕੇ ਮੇਰੀ ਦੁਕਾਨ ਦੇ ਅੰਦਰੋਂ ਫੋਨ ਚੱਕ ਕੇ ਲੈ ਗਏ ਭਈਏ ਭਾਜੀ, ਮੇਰੀ ਮੰਮੀ ਦੇ ਸਾਹਮਣੇ, ਇਹਨਾਂ ਨੂੰ ਵੀ ਪਤਾ, ਮੇਰੀ ਦੁਕਾਨ ਦੇ ਅੰਦਰੋਂ ਫੋਨ ਚੱਕ ਲੈ ਗਏ। ਸਾਡਾ ਮੁੱਦਾ ਇਹ ਹੈ ਵੀ ਜਿਹੜਾ ਇੱਥੇ ਸ਼ਰਾਬੀ ਬੈਠਦੇ ਆ ਉਹਨਾਂ ਨੂੰ ਕੋਈ ਤਾਂ ਆ ਕੇ ਪੁੱਛੇ ਜੀ, ਕੋਈ ਪੁਲਿਸ ਵਾਲਾ ਆ ਕੇ ਪੁੱਛੇ, ਕੋਈ ਆ ਕੇ ਤਾਂ ਪੁੱਛੇ ਜੀ।
ਨਹੀਂ, ਉਹ ਟੈਲੈਂਟ ਆ, ਕਹਿੰਦੇ ਜਿਹੜੇ ਉਰੇ ਪੁਲਿਸ ਵਾਲੇ ਨਾ ਵੀ ਉਹ ਗੱਡੀ ਅੱਖਾਂ ਮੀਚ ਕੇ ਚਲਾਉਂਦੇ ਨੇ ਜੀ, ਕਹਿੰਦੇ ਉਰੋਂ ਸਿੱਧੇ ਅੱਖਾਂ ਮੀਚ ਕੇ ਥਾਣੇ 'ਚ ਜਾ ਕੇ ਗੱਡੀ ਲੱਗ ਜਾਂਦੀ ਹੈ।
ਨਹੀਂ ਨਹੀਂ ਭਾਜੀ, ਉਹਨਾਂ ਨੂੰ ਨਾ ਠੇਕੇ ਤੋਂ ਜਾਂ ਜਿਹੜੀਆਂ ਵੀ ਇਹ ਰੇਹੜੀਆਂ ਰੂੜੀਆਂ ਉੱਥੋਂ ਹਫਤਾ ਪਹੁੰਚਦਾ ਹੋਏਗਾ, ਅੱਖਾਂ ਉਸ ਹਫਤੇ ਨੇ।
ਹਾਂ, ਫਿਰ ਤਾਂ ਇਹੀ ਸ਼ੱਕ ਹੁੰਦਾ ਜੀ।
ਹਾਂਜੀ ਹਾਂਜੀ, ਉਹ ਗਾਂਧੀ ਜੀ ਜਿਹੜੀ ਅੱਖਾਂ ਤੇ ਲੱਗ ਜਾਂਦੇ, ਉਹਦੇ ਕਰਕੇ ਅੱਖਾਂ ਮਿਟ ਜਾਂਦੀਆਂ, ਦਿਖਦਾ ਨਹੀਂ।
ਉਹ ਫਿਰ ਗਾਂਧੀ ਜੀ ਦੇ ਤਿੰਨ ਬਾਂਦਰ ਬਣੇ ਨੇ
ਕਿਉਂਕਿ ਉਹ ਦੇਖੋ ਇੱਥੋਂ ਉਂਗਲ ਵਿਖਾਵਾਂ ਤੇ ਉਹ ਸਾਹਮਣੇ ਥਾਣਾ ਆ, ਹਰੇ ਵ੍ਰਿਕਸ਼ ਦੇ ਥੱਲੇ ਥਾਣਾ, ਛਿੱਟੇ ਜਾਣਗੇ।
ਸਾਹਮਣੇ ਜੀ। ਮੈਂ ਕਹਿੰਦਾ ਉਰੇ ਛਿੱਕ ਮਾਰੇ ਛਿੱਟੇ ਉੱਥੇ ਜਾਣਗੇ।
ਸੋ ਇਸ ਕਰਕੇ ਪੁਲਿਸ ਨੂੰ ਨਹੀਂ ਵੇਖਦਾ, ਕਿਉਂਕਿ ਉਹਨਾਂ ਨੂੰ ਵੇਖ ਜੇ ਵੇਖ ਲੈਣਗੇ ਤੇ ਸ਼ਾਇਦ ਇੱਥੋਂ ਦੀ ਸਪਲਾਈ ਬੰਦ ਹੋ ਜਾਣੀ ਹੈ।
ਹੂੰ, ਕਮਾਈ ਬੰਦ ਹੋਣੀ ਆ।
ਜਿਹੜੀ ਸ਼ਾਮ ਨੂੰ ਉਹਨਾਂ ਨੇ ਆਪਣੇ ਘਰੇ ਛੇ ਆਂਡੇ ਬਾਰਾਂ ਆਂਡੇ ਲੈ ਕੇ ਜਾਣੇ ਆ ਸ਼ਾਇਦ, ਜਾਂ ਮੀਟ ਲੈ ਕੇ ਜਾਣਾ। ਮੈਂ ਤੇ ਸ਼ਰੇਆਮ ਕਹਿੰਦਾ ਉਹ ਬੰਦ ਹੋਏਗਾ, ਇਸ ਕਰਕੇ ਕਹਿੰਦਾ ਵੀ ਮੈਂ ਕੀ ਲੈਣਾ।
ਹੂੰ।
ਸੋ ਪੁਲਿਸ ਵੀ ਇਸੇ ਕੰਮ ਵਾਸਤੇ ਨਹੀਂ ਆਉਂਦੀ, ਪੰਗਾ ਲੈਂਦੀ। ਉਹ ਕਹਿੰਦੀ ਵੀ ਛੱਡੋ ਪਰਾਂ, ਮੈਂ ਕੀ ਲੈਣਾ, ਸਾਡੇ ਘਰ ਸਮਾਨ ਆਉਂਦੇ ਆ, ਚੱਲਣ ਦਿਓ। ਹੁਣ ਬੜੇ ਧਿਆਨ ਨਾਲ ਇੱਧਰ ਕੈਮਰਾ ਘੁਮਾਓ। ਉਹ ਦੇਖੋ ਬੰਦਾ ਪਹਿਲਾਂ ਉਹ ਦਾਰੂ ਦੀ ਬੋਤਲ ਲੈ ਕੇ ਉਤਰ ਰਿਹਾ, ਠੀਕ ਹੈ। ਉਹ ਸਾਹਮਣੇ ਉਹ ਸਾਹਮਣੇ ਨਰਾਤਿਆਂ ਦਾ ਰਾਮਲੀਲਾ ਦਾ ਫੰਕਸ਼ਨ ਹੈ ਤੇ ਕਿਆ ਬਾਤ, ਹਫਤੇ ਲਈ ਇਹ ਬੰਦ ਨਹੀਂ ਕੀਤਾ ਜਾ ਸਕਦਾ।
ਸਾਹਮਣੇ ਨਾਲੇ ਨਰਾਤੇ ਰਾਮਲੀਲਾ ਲੱਗੀ ਹੋਈ।
ਉਹ ਆਂਡਿਆਂ ਦੀ ਰੇਹੜੀ ਆ ਗਈ ਹੈ ਸਾਹਮਣੇ, ਵੇਖੋ ਬੰਦਾ ਸ਼ਰਾਬ ਲੈ ਰਿਹਾ। ਹੁਣੇ ਉਹਨਾਂ ਨੇ ਉੱਥੇ
ਆਹ ਦੇਖੋ ਜੀ, ਕਿੰਨੀ ਗੇਟ ਦੇ ਸਾਹਮਣੇ ਰਾਮਲੀਲਾ ਲੱਗਣੀ ਆ, ਉਹਦੇ ਗੇਟ ਦੇ ਸਾਹਮਣੇ ਆਂਡਿਆਂ ਦੀ ਰੇਹੜੀ, ਆਂਡੇ ਉਤਾਰ ਰਿਹਾ ਜੀ।
ਹੁਣ ਬੇਅਦਬੀ, ਉਹ ਬੰਦਾ ਗਿਰਦਾ ਫਿਰਦਾ, ਉਹ ਚੜ੍ਹਿਆ ਨਹੀਂ ਜਾਂਦਾ ਵਾ ਵਿਚਾਰਾ।
ਉਹ ਪਹਿਲਾਂ ਹੀ ਟਾਇਟ ਆ, ਹੋਰ ਲੈਣ ਚੱਲਿਆ।
ਨਹੀਂ ਭਾਜੀ, ਇੱਦਾਂ ਨਾ ਕਹੋ, ਵਿਚਾਰਾ ਨਾ ਸਪਿਰਚੁਅਲ ਹੋਇਆ ਹੈ, ਉਹ ਬਹੁਤ ਜ਼ਿਆਦਾ ਭਗਤੀ ਜੋ ਨਾ ਜਿਹੜੀ ਡੈਡੀਕੇਟਿਡ ਹੈ ਵੀ ਉਹਨੇ ਆਪਣੀ ਉੱਥੋਂ ਸਮਾਨ ਲੈ ਕੇ ਆਉਣਾ, ਉਹਨੇ ਆਪਣਾ ਸਿਰ ਵਧੀਆ ਤਰੀਕੇ ਨਾਲ ਘੁਮਾਉਣਾ।
ਹੂੰ, ਡੈਡੀਕੇਟਡ।
ਤੇ ਫਿਰ ਫਿਰ ਸਾਡੇ ਕੁਛ ਭੈਣ ਭਰਾਵਾਂ ਨੇ ਕਹਿਣਾ ਜੀ ਬੇਅਦਬੀ ਨਹੀਂ ਹੋਈ ਜਾਂ ਬੇਅਦਬੀ ਹੋ ਗਈ ਹੈ। ਹਾਤੇ ਵਾਲੇ ਬਾਹਰ ਰੇਹੜੀਆਂ ਲਾਉਂਦੇ ਨੇ, ਉਹਦੇ ਵਾਸਤੇ ਪ੍ਰਸ਼ਾਸਨ ਸੁੱਤਾ ਪਿਆ।
ਹਾਂ, ਉਹ ਦੇਖੋ ਜੀ ਸਾਹਮਣੇ ਲਾਤੀ, ਪਹਿਲਾਂ ਹੈ ਨਹੀਂ ਸੀ, ਕਹਿੰਦੇ ਹੁਣ ਅਸੀਂ ਚਾਰ ਪੈਸੇ ਕਮਾ ਲਈਏ ਵੀ ਬਾਕੀ ਰੇਹੜੀਆਂ ਚੱਕੀਆਂ ਹੋਈਆਂ ਨੇ, ਵੀ ਉਹ ਸਾਹਮਣੇ ਹੀ ਲਾਤੀ ਜੀ।
ਬਸ ਬਸ
ਦੱਸੋ ਰਾਮਲੀਲਾ ਦੇ ਕੀ ਉਹਨਾਂ ਦੀ ਧਾਰਮਿਕ ਭਾਵਨਾਵਾਂ ਨੂੰ ਠੇਸ ਨਹੀਂ ਪਹੁੰਚੂ ਜਿਹੜੇ ਲੋਕ ਆਉਣਗੇ ਜੀ?
ਨਹੀਂ ਨਹੀਂ ਨਹੀਂ, ਸਾਡਾ ਉਹ ਰੱਬ ਦੀਆਂ ਅੱਖਾਂ ਤੇ ਪੱਟੀ ਬੰਨੀ ਨਾ ਇਸ ਵੇਲੇ, ਉਹ ਥੋੜ੍ਹੀ ਦੇਰ ਬਾਅਦ ਖੁੱਲ੍ਹਣੀ ਹੈ ਤਾਂ ਉਹਨੂੰ ਰੱਬ ਨੂੰ ਦਿਖਣਾ, ਸਾਨੂੰ ਤਾਂ ਦਿਖਦਾ ਹੀ ਨਹੀਂ। ਸੋ ਅਸਲੀ ਕਹਾਣੀ ਅੰਦਰਲੀ ਇਹ ਹੈ। ਸੋ ਜ਼ਮੀਰ ਸਾਡਾ ਬਹੁਤ ਵਧੀਆ, ਅਸੀਂ
ਇੰਨੀਆਂ ਜੀ ਲੱਖਾਂ 'ਚ ਵੀਡੀਓ ਚੱਲ ਗਈਆਂ ਉਰੇ ਦੀਆਂ, ਦਿਖਾਏ ਨੇ ਪਹਿਲਾਂ ਵੀ ਮੁੱਦੇ, ਪਰ ਹਜੇ ਤੱਕ ਇੱਕ ਕੋਈ ਜਥੇਬੰਦੀ ਨਹੀਂ ਸਾਹਮਣੇ ਆਈ ਜਿਹੜੇ ਇਹਦੇ ਖਿਲਾਫ ਆਵਾਜ਼ ਬੁਲੰਦ ਕਰ ਸਕੇ ਕਿ ਇੱਕ ਬੱਸ ਅੱਡੇ ਦੇ ਮੂਹਰੇ ਬੰਦ ਨੇ ਜੀ।
ਤੁਸੀਂ ਨੋਟਿਸ ਕਰੋ ਪਿਛਲੀਆਂ ਦੁਕਾਨਾਂ ਬੰਦ ਨੇ, ਇਹ ਬੱਸ ਅੱਡਾ ਹੈ, ਇੱਥੇ ਇੱਥੇ ਰੌਣਕਾਂ ਹੋਣੀਆਂ ਚਾਹੀਦੀਆਂ। ਕਿਉਂ ਬੰਦ ਨੇ?
ਹਾਂ,
ਇੱਥੇ ਮੀਟ ਸ਼ਰਾਬ ਦੀਆਂ ਰੇਹੜੀਆਂ ਲੱਗ ਜਾਂਦੀਆਂ, ਮੇਰੇ ਵਰਗੇ ਸ਼ਰਾਬੀ ਆਉਂਦੇ ਨੇ, ਗੱਡੀ ਲਾਉਂਦੇ ਨੇ, ਸ਼ਰਾਬ ਪੀਂਦੇ ਆ, ਮੀਟ ਖਾਂਦੇ ਆ, ਆਂਡੇ ਖਾਂਦੇ ਆ, ਤੇ ਦੁਕਾਨਾਂ ਕਿੱਦਾਂ ਚੱਲ ਜਾਣਗੀਆਂ ਪਿਛਲੀਆਂ? ਦੁਕਾਨਾਂ ਉਦੋਂ ਚੱਲਣਗੀਆਂ ਜਦੋਂ ਅੱਗੇ ਸਫਾਈ ਹੋਏਗੀ। ਇਹ ਪਬਲਿਕ ਪਲੇਸ ਹੈ, ਇੱਥੇ ਆ ਕੇ ਬੱਸਾਂ ਰੁਕਣੀਆਂ ਚਾਹੀਦੀਆਂ। ਬੱਸਾਂ ਸੜਕ 'ਤੇ ਰੁਕਦੀਆਂ, ਟ੍ਰੈਫਿਕ ਜਾਮ ਹੁੰਦਾ। ਇੱਥੇ ਸ਼ਾਮ ਨੂੰ ਜਦੋਂ ਨਾਨ ਵੈਜ ਦਾ ਕੰਮ ਤੇ ਸ਼ਰਾਬ ਦਾ ਕੰਮ ਹੈ, ਬੱਸ ਅੱਡੇ ਤੋਂ ਬੱਸ ਅੱਡੇ ਦੇ ਅੰਦਰ ਬੇਸਿਕਲੀ ਸ਼ਰਾਬ ਦਾ ਅੱਡਾ, ਉਧਰ ਸਕੂਲ ਦੇ ਸਾਹਮਣੇ ਸ਼ਰਾਬ ਦਾ ਅੱਡਾ। ਇਹ ਤੇ ਫਤਿਹਗੜ੍ਹ ਸਾਹਿਬ ਦੀ ਐਡਮਿਨਿਸਟ੍ਰੇਸ਼ਨ ਜਿਹੜੀ ਨਗਰ ਕੌਂਸਲ ਹੈ, ਮੈਨੂੰ ਸਮਝ ਨਹੀਂ ਆਉਂਦੀ ਵੀ ਕਿੱਦਾਂ ਹੱਥ ਅਲਾਟ ਕੀਤੇ ਨੇ। ਇਹਨਾਂ ਦੀਆਂ ਆਇਡੈਂਟੀਫਿਕੇਸ਼ਨਾਂ ਪੈਂਡਿੰਗ ਆਪਾਂ ਕਰਾਂਗੇ ਕਿਸੇ ਦਿਨ ਆ ਕੇ।
ਜ਼ਰੂਰ ਕਾਰਵਾਈ ਹੋਊਗੀ ਅੱਗੇ ਵੀ। ਸੋ ਤੁਹਾਡਾ ਇਸ ਬਾਰੇ ਕੀ ਕਹਿਣਾ, ਤੁਸੀਂ ਵੀ ਜ਼ਰੂਰ ਕਮੈਂਟ ਕਰਿਓ ਤੇ ਅਜਿਹੇ ਲੋਕਾਂ ਤੇ ਕੀ ਕਾਰਵਾਈ ਹੋਣੀ ਚਾਹੀਦੀ ਹੈ ਜਿਹੜੇ ਕਿਸੇ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਂਦੇ ਨੇ, ਕਿਉਂਕਿ ਲੋਕ ਇੱਥੇ ਰਾਮਚੰਦਰ ਜੀ ਨੂੰ ਮਰਿਆਦਾ ਪੁਰਸ਼ੋਤਮ ਰਾਮ ਕਿਹਾ ਜਾਂਦਾ, ਇੱਕ ਮਰਿਆਦਾ ਦਾ ਹੀ ਘਾਣ ਹੋ ਰਿਹਾ ਸਾਹਮਣੇ ਉਸੇ ਰਾਮਲੀਲਾ ਦੇ। ਤੁਸੀਂ ਆਪ ਦੇਖ ਸਕਦੇ ਹੋ ਕਿ ਅਜਿਹੇ ਲੋਕਾਂ ਤੇ ਨਹੀਂ ਕਾਰਵਾਈ ਹੋ ਸਕਦੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰਦਾਰ ਜੀ, ਕੀ ਕਹਿਣਾ ਤੁਹਾਡਾ ਜਿਹੜੀਆਂ ਉਰੇ ਰੇਹੜੀਆਂ ਮੀਟ ਅੰਡੇ ਦੀਆਂ ਲੱਗਦੀਆਂ ਨੇ ਜੀ? ਆਜੋ ਥੋੜ੍ਹਾ ਬਾਹਰ ਨੂੰ ਆਜੋ, ਲਾਈਟ ਜੀ ਹੈ।
ਰੇਹੜੀਆਂ ਮੈਂ ਨਹੀਂ, ਮੈਂ ਚੱਲ ਨਹੀਂ ਸਕਦਾ ਜੀ।
ਅੱਛਾ ਅੱਛਾ, ਨਹੀਂ ਨਹੀਂ, ਇੱਥੇ ਗੱਦੀ ਤੇ ਬੈਠ ਕੇ ਥੋੜ੍ਹਾ ਜਿਹਾ ਬਾਹਰ ਨੂੰ।
ਰੇਹੜੀਆਂ ਤਾਂ ਗਲਤ ਹੈ ਜੀ, ਇੱਥੇ ਗੱਡੀਆਂ ਗੁੱਡੀਆਂ ਖੜ੍ਹ ਜਾਂਦੀਆਂ ਨੇ ਆ ਕੇ।
ਕਹਿੰਦੇ ਤੁਸੀਂ ਕਈ ਵਾਰ ਝਿੜਕਿਆ ਝੁੜਕਿਆ ਵੀ ਹੈ।
ਬਹੁਤ ਵਾਰ ਫਿਰ ਸਾਡੇ ਗਲ ਪੈ ਜਾਂਦੇ ਨੇ।
ਇਹ ਬਈਏ ਨੇ ਸਾਰੇ ਜਿਹੜੇ ਰੇਹੜੀਆਂ ਲਾਉਂਦੇ ਸਾਡੇ ਗਲ ਪੈ ਜਾਂਦੇ ਨੇ ਜੇ ਕਹਿੰਦੇ।
ਸਰਦਾਰ ਜੀ, ਤੁਸੀਂ ਨਾਲੇ ਚੱਲਣ 'ਚ ਵੀ ਪ੍ਰੋਬਲਮ ਆ, ਤੁਸੀਂ ਤਾਂ ਵੀ ਬੁਰਾਈ ਦੇ ਖਿਲਾਫ ਆਵਾਜ਼ ਜਦੋਂ ਗਲਤ ਹੋ ਰਿਹਾ ਉਹ ਦੇਖ ਕੇ ਜਰਦੇ ਨਹੀਂ ਹੈਗੇ, ਪਰ ਲੋਕ ਚੰਗੇ ਭਲੇ ਤੁਰੇ ਫਿਰਦੇ, ਅੱਖਾਂ ਮੀਚੀ ਫਿਰਦੇ ਨੇ।
ਜੀ ਇੱਥੇ ਹਾਂ ਹਾਂ, ਇਹ ਇੱਥੇ ਦਾਰੂ ਪੀ ਜਾਂਦੇ ਨੇ ਬਈਏ, ਬੈਠੇ ਰਹਿੰਦੇ ਨੇ ਆ ਕੇ, ਧੀਆਂ ਭੈਣਾਂ ਬੈਠ ਨਹੀਂ ਸਕਦੀਆਂ ਕਿਉਂ ਇੱਥੇ ਮਿਨੀ ਬੱਸ ਖੜ੍ਹਦੀ ਆ ਕੇ ਪਿੰਡਾਂ ਨੂੰ ਜਾਂਦੀ ਹੈ ਜਿਹੜੀ। ਅੱਗੇ ਤਾਂ ਪਹਿਲਾਂ ਮੇਨ ਅੱਡਾ ਹੁੰਦਾ ਤਾ ਇਹ, ਹੁਣ ਉਹ ਮਿਨੀ ਬੱਸੇ ਆਉਂਦੀ ਹੈ।
ਹੂੰ
ਚਲੋ ਕੁੜੀਆਂ ਵਿਚਾਰੀਆਂ ਆਲੇ ਦੁਆਲੇ ਖੜ੍ਹ ਕੇ ਆਲੇ ਦੁਆਲੇ ਆਲੇ ਦੁਆਲੇ ਖੜ੍ਹ ਕੇ ਟਾਈਮ ਪਾਸ ਕਰਕੇ ਜਾਂਦੇ, ਉਹ ਅੱਡੇ 'ਚ ਨਹੀਂ ਬੈਠ ਸਕਦੀਆਂ ਹੈਗੀਆਂ।
ਨਹੀਂ, ਕਾਲਜਾਂ ਦੀਆਂ ਕੁੜੀਆਂ ਦੀਆਂ ਬੱਸਾਂ ਵੀ ਆਉਂਦੀਆਂ ਨੇ ਜੀ, ਅੱਡੇ ਜਗ੍ਹਾ ਹੀ ਨਹੀਂ ਹੁੰਦੀ ਬੈਠਣਗੀਆਂ ਵਿਚਾਰੀਆਂ ਕਿੱਥੇ।
ਜਗ੍ਹਾ ਹੀ ਨਹੀਂ, ਸ਼ਰਾਬੀ ਬੈਠ ਜਾਂਦੇ ਨੇ ਆ ਕੇ।
ਸ਼ਰਾਬੀ ਪਏ ਨੇ ਜਾਂ ਬੈਠੇ ਨੇ ਜਾਂ ਬੋਤਲਾਂ ਖੋਲੀ ਬੈਠਦੇ ਨੇ।
ਹਾਂ, ਆ ਆ ਆ ਤਿੰਨ ਚਾਰ ਰੇਹੜੀਆਂ ਵਾਲੇ ਨੇ, ਆਂਡਿਆਂ ਵਾਲੇ ਨੇ, ਇਹਨਾਂ ਨੇ ਜੋ ਉਹ ਕਰਿਆ ਵਾ। ਇੱਥੇ ਗੱਡੀਆਂ ਵਾਲੇ ਆਉਂਦੇ ਨੇ, ਕੋਈ ਕਿਧਰੇ ਮੂੰਹ ਕਰਕੇ ਖੜਾ ਲੈਂਦਾ, ਕੋਈ ਕਿਧਰੇ ਨੂੰ, ਸਾਡਾ ਖੜ੍ਹਨਾ ਵੀ ਔਖਾ ਹੋ ਜਾਂਦਾ ਹੈ।
ਇੱਥੇ ਹੁਣ ਲੋਕਲ ਤਾਂ ਹੌਲੀ ਹੌਲੀ ਹਟ ਗਏ ਹੋਣੇ ਲੇਡੀ ਕਸਟਮਰ, ਕੋਈ ਬਾਹਰਲਾ ਹੀ ਆ ਜਿਹੜਾ।
ਬ- ਹਾਂ ਜੀ ਹਾਂ।
ਅਸੀਂ ਦੇਖਿਆ ਵੀ ਚੰ
ਸਾਨੂੰ ਆ ਅਸੀਂ ਆਪ ਭੁੱਖੇ ਮਰ ਰਹੇ ਹਾਂ ਜੀ, ਸਾਡੇ ਕੋਲ ਸਵਾਰੀ ਨਹੀਂ ਬੈਠਦੀ ਆ ਕੇ ਉਰੇ। ਅਗਲਾ ਤੁਰ ਕੇ ਆਉਂਦਾ, ਗਾਹਾਂ ਲੰਘ ਜਾਂਦਾ, ਤੂੰ ਅੱਗੇ ਜਾ ਕੇ ਬੈਠਦਾ।
ਬੈਠੂ ਕਿਵੇਂ, ਮਾਹੌਲ ਹੀ ਕਿੱਦਾਂ ਦਾ ਬਣਾਇਆ ਪਿਆ ਜੀ।
ਮਾਹੌਲ ਹੈ ਹੁਣ।
ਹੁਣ ਇਹ ਵੀ ਦੇਖਦੇ ਆ ਕਿ ਆਹ ਦੇਖੋ ਹੁਣ ਆਹ ਰਾਮਲੀਲਾ ਚੱਲ ਰਹੀ ਆ, ਸਾਹਮਣੇ ਆਂਡਿਆਂ ਦੀ ਰੇਹੜੀ ਲਾਈ ਖੜਾ।
ਹੁਣ ਆਹ ਫਰੂ ਆਹ ਫਰੂਟ ਵਾਲੇ ਨੇ, ਆਹ ਫ ਹਾਂ ਆਹ ਫਰੂ ਫਰੂਟ ਵਾਲੇ ਨੇ ਇੱਥੇ ਆ, ਜਿੰਨੇ ਮੁਸਲੇ ਨੇ ਨਾ ਯੂਪੀ ਬਿਹਾਰ ਵਾਲੇ, ਉਹ ਸਾਰਿਆਂ ਨੇ ਆ ਕੇ ਇੱਥੇ ਕਬਜ਼ਾ ਕਰ ਲੈਣਾ। ਹੁਣ ਆਹ ਖੜ੍ਹਨ ਲੱਗ ਗਿਆ ਆ ਕੇ, ਖੜ੍ਹਨ ਲੱਗ ਗਿਆ ਆ ਕੇ।
ਕਰ ਲਿਆ ਜੀ,
ਜੇ ਅਸੀਂ ਕਹਿੰਦੇ ਹਾਂ ਤਾਂ ਸਾਡੇ ਮੂਹਰੇ ਆਕੜਦੇ ਨੇ, ਆਕੜਦੇ ਨੇ ਸਾਡੇ ਮੂਹਰੇ।
ਪੰਜਾਬੀਆਂ ਨੂੰ ਕਹਿੰਦੇ ਕਰਨ ਨਹੀਂ ਦਿੰਦੇ ਕੰਮ। ਹੂੰ
ਇਹਦਾ ਹੱਲ ਹੋਣਾ ਚਾਹੀਦਾ ਕੋਈ।
ਠੀਕ ਆ, ਪ੍ਰਸ਼ਾਸਨ ਦੀ ਗੱਡੀ ਤਾਂ ਆਉਂਦੀ ਹੈ, ਇਹ ਦੇਖੋ ਗੱਡੀ ਜਾ ਰਹੀ ਹੈ, ਦੇਖਦੇ ਨਹੀਂ ਹੈਗੇ।
ਚੌਂਕੀ ਮੂ ਚੌਂਕ ਚੌਂਕ ਚੌਂਕੀ ਪ੍ਰਸ਼ਾਸਨ ਪ੍ਰਸ਼ਾਸਨ ਵਾਲਾ ਕੋਈ ਨਹੀਂ ਕਹਿੰਦਾ ਜੀ, ਚੌਂਕੀ ਮੂਹਰੇ ਚੌਂਕੀ ਵਾਲਾ ਕੋਈ ਨਹੀਂ ਕਹਿੰਦਾ ਹੈਗਾ।
ਬੇਰੇ ਸ਼ਰਾਬੀ ਸ਼ਰੇਆਮ ਸ਼ਰਾਬ ਪੀ ਰਹੇ ਨੇ।
ਤੁਸੀਂ ਸ਼ਾਇਦ ਨੋਟਿਸ ਨਹੀਂ ਕੀਤਾ, ਗੱਡੀ 'ਚ ਦੋਨਾਂ ਨੇ ਬੈਲਟ ਨਹੀਂ ਸੀ ਲਾਈ, ਪੁਲਿਸ ਵਾਲਿਆਂ ਨੇ ਅੱਗੇ ਬੈਠਿਆਂ ਨੇ ਨੋਟਿਸ।
ਦੇਖੋ। ਹਾਂ ਹਾਂਜੀ,
ਆ ਉਰੇ ਵੀ ਠੇਕਾ ਏ, ਉੱਧਰ ਵੀ ਠੇਕਾ, ਉਹ ਸਾਹਮਣੇ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਹਾਂਜੀ
ਪੈਟਰੋਲਿੰਗ ਤੇ ਸਰ?
ਨਹੀਂ ਜੀ, ਨਹੀਂ ਸਰ, ਅਸੀਂ
ਹੈ ਜੀ,
ਸਾਡੀ ਇੱਕ ਸੌ ਬਾਰਾਂ ਕੰਪਲੀਟ, ਇੱਕ ਸੌ
ਇੱਕ ਸੌ ਬਾਰਾਂ ਕੰਪਲੇਂਟ ਤੇ ਜੀ।
ਇੱਕ ਸੌ ਬਾਰਾਂ ਕੰਪਲੇਂਟ ਤੇ।
ਬਾਰਾਂ ਕੰਪਲੀਟ ਆ।
ਜੀ, ਆਨਲਾਈਨ ਕੰਪਲੇਂਟ ਬਹੁਤ ਵਧੀਆ ਸਰ।
ਕਿਵੇਂ ਚੱਲ ਰਿਹਾ ਮਾਹੌਲ ਜੀ ਉਰੇ?
ਵਧੀਆ ਐਨ।
ਨਹੀਂ, ਸ਼ਰਾਬੀ ਸ਼ਰੇਆਮ ਪੀ ਫਿਰਦੇ ਨੇ ਉਰੇ, ਆਂਡੇ ਲੱਗੇ ਹੋਏ ਨੇ ਜੀ।
ਐਕਚੁਅਲੀ ਸਾਡੀ ਇਹ ਡੀਡਕਸ਼ਨ ਨਹੀਂ ਆਉਂਦਾ ਜੀ, ਸਾਨੂੰ ਤਾਂ ਆਨਲਾਈਨ ਕੰਪਲੇਂਟ ਹੋਣੀ ਹੈ ਬ੍ਰਦਰ, ਉੱਥੇ ਜਾਣਾ ਸੀ।
ਉਹ ਚੌਂਕੀ ਸਾਡੇ ਕੋਲ ਕੰਪਲੀਟਰ ਨੇ, ਅਸੀਂ ਸ਼ਰਾਬੀ ਨੂੰ ਡੀਲ ਨਹੀਂ ਕਰਦੇ।
ਤੇ ਸਰ ਬੈਲਟ ਦਾ ਕਿੰਨੇ ਦਾ ਚਲਾਣਾ ਜੀ?
ਬੈਲਟ ਦਾ
ਬੈਲਟ ਜੇ ਨਾ ਲਾਈ ਹੋਵੇ ਸੀਟ ਬੈਲਟ ਦਾ ਜੀ,
ਨਾ ਨਾ,
ਸ਼ਰਟ ਦਾ ਮਸਲਾ ਚਲਾਉਣਾ ਦਸ ਹਜ਼ਾਰ ਰੁਪਏ ਕਾਪੀ
ਫਿਰ ਹੁਣ ਤੁਸੀਂ ਕਿੰਨਾ ਦੇਵੋਗੇ?
ਸਾਡੇ ਕੋਲ ਚਲੋ ਜਿੰਨਾ ਲੈਣਾ ਤੁਸੀਂ। ਐਕਚੁਅਲੀ ਅਸੀਂ ਵੀ ਹੁਣ ਬੰਦਾ ਠਾਲ ਗਿਆ, ਸ਼ਰਾਬੀ ਭਰਾ ਰੋਡ ਤੇ ਪਿਆ ਸੀ,
ਸਾਡੇ
ਅੱਛਾ ਜੀ,
ਉਹਨੂੰ ਉਠਾ ਕੇ ਭੇਜ ਕੇ ਹੁਣ ਤੁਰੇ ਆ ਜੀ।
ਕੋਲ ਸਾਡੇ ਕੋਲ ਤਿੰਨ ਥਾਣੇ ਆ, ਤਿੰਨ ਥਾਣਿਆਂ ਦੀ ਕੰਪਲੇਂਟਾਂ ਆਉਂਦੀਆਂ ਨੇ।
ਪਰ ਫਿਰ ਵੀ ਵੀਰ ਜੀ, ਤੁਸੀਂ ਲੋਕ ਤੇ ਇੱਕ ਸਿੰਬਲ ਹੋ
ਪਤਾ ਕਿੰਨੇ ਪਿੰਡ? ਦੋ ਸੌ ਪਝੱਤਰ ਪਿੰਡ ਨੇ।
ਸਰ ਜੀ ਦੇਖੋ
ਲਾਫੁਲੀ। ਬਟਨ ਉੱਪਰਲਾ ਵੀ ਖੁੱਲਾ ਹੈ, ਇਹ ਵੀ ਇਲੀਗਲ ਹੈ। ਡਰੈਸ ਡਰੈਸ ਪਾਈ ਹੋਵੇ ਤੇ ਉੱਪਰਲਾ ਬਟਨ ਖੁੱਲਾ ਗਲਤ ਹੈ, ਬੜੇ ਸੋਚਣ ਵਾਲੀ ਗੱਲ ਹੈ।
ਸਰ, ਨਹੀਂ ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ।
ਬੈਲਟ ਵੀ ਨਹੀਂ ਆਪਾਂ ਲਾਈ ਤੇ
ਗਰਮੀ ਆ, ਬੈਲਟ ਲੱਗੀ ਆ।
ਮੈਂ ਤੁਹਾਡੀ ਨਹੀਂ ਨਹੀਂ ਸਰ,
ਇੰਪ੍ਰੈਸ਼ਨ ਕੀ ਪਏਗਾ? ਤੁਹਾਡੇ ਦਿਲ 'ਚ ਬਹੁਤ ਚੰਗੀ ਗੱਲ ਹੋਏਗੀ, ਪਰ
ਉਹ ਸਾਨੂੰ ਉਤਰਨਾ
ਬਿਲਕੁਲ ਅਸੀਂ
ਇੰਪ੍ਰੈਸ਼ਨ ਕੀ ਪਏਗਾ?
ਪੈਂਦਾ ਦਸ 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 ਦੋ ਦੋ ਮਿੰਟਾਂ ਬਾਅਦ ਉਤਰਨਾ ਪੈਂਦਾ ਜੀ।
ਭਾਜੀ, ਇੱਕ ਮਿੰਟ ਬਾਅਦ ਉਤਰਨਾ ਪਵੇ,
ਤਿੰਨ ਤਿੰਨ ਪਝੱਤਰ ਪਿੰਡ ਨੇ, ਤਿੰਨ
ਚਲੋ ਆਹ
ਬੈਲਟ ਦੀ ਤੇ ਐਗਜ਼ੈਂਪਸ਼ਨ ਨਹੀਂ
ਸੌ। ਕੋਈ ਗੱਲ
ਮਾੜਾ ਆਹ ਕਰ ਲਈ ਫੀਡ, ਆਪਾਂ
ਕਿਤੇ ਵੀ।
ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਅਸੀਂ ਡੀਲ ਕਰਨੇ ਆ।
ਕੰਪਲੇਂਟ ਕਲੋਜ਼ ਕਰ ਲਈ ਸਰ, ਇਹ ਦਸ ਮਿੰਟ 'ਚ ਕਰਨੀ ਹੁੰਦੀ ਆਪਣੀ।
ਤੁਸੀਂ ਪੰਜ ਮਿੰਟ 'ਚ ਕਰੋ ਜੀ।
ਪੰਦਰਾਂ
ਕਰੋ ਜੀ ਕਰੋ, ਅਸੀਂ ਤੁਹਾਡੀ ਡਿਊਟੀ 'ਚ ਨਹੀਂ
ਇੱਕ ਕਰ ਲਈ ਕਰਕੇ ਨਹੀਂ ਆਪਾਂ
ਦਿਖਾਈਏ ਤੁਹਾਨੂੰ, ਉਹ
ਵਿਘਨ ਪਾਉਂਦੇ, ਪਰ ਪਲੀਜ਼ ਇਹ ਵੀ
ਮਿਲਦੇ ਤੁਹਾਨੂੰ।
ਦਿਖਾਈਏ,
ਧਿਆਨ ਰੱਖੋ।
ਨਹੀਂ ਮਿਲਦੇ ਤੁਹਾਨੂੰ ਅਸੀਂ।
ਦਿਖਾਈਏ, ਦਿਖਾਈਏ ਜਿਹੜੇ ਆਰਡਰ ਨੇ ਅਫਸਰਾਂ ਦੇ
ਹੈ ਜੀ,
ਨਹੀਂ ਨਹੀਂ, ਇਹਨਾਂ ਨੂੰ ਦਿਖਾਉਣੇ ਆ ਨਾ, ਇਹਨਾਂ ਕੁਝ ਦਿਖਾਉਣੇ।
ਕਾਹਦੇ
ਵੀ ਪੰਦਰਾਂ ਮਿੰਟ ਚ ਭਾਈ ਪਹੁੰਚਣਾ।
ਉਹ ਖੜੇ ਨੇ, ਇਹਨੇ ਚਲੋ
ਨਹੀਂ, ਉਹ
ਦੋ ਮਿੰਟ
ਇਹਨਾਂ ਕੀ ਉਹ
ਮੈਨੂੰ ਆਰਡਰ ਪਤਾ, ਮੈਂ ਵਕੀਲ ਆ ਭਾਈ।
ਸਾਰੇ ਸਾਰੇ ਮੰਨਦੇ ਆ ਜੀ, ਉਹ ਸੁਪਰੀਮ ਕੋਰਟ ਦੇ ਵਕੀਲ ਨੇ ਜੀ ਜਿਹੜੇ ਤੁਹਾਨੂੰ ਕਹਿੰਦੇ ਵੀ ਡਿਊਟੀ, ਇਹ ਵੀ ਡਿਊਟੀ ਹੈ ਜੀ
ਯਾਰ ਆਪਾਂ ਜਿੱਦ ਕਰ ਰਹੇ ਹੋ, ਉਹ ਕੋਈ ਜਿੱਦ ਕਰ, ਉਹ ਨਹੀਂ, ਉਹ ਬ੍ਰਦਰ, ਉਹ ਸਾਰਾ ਕੋਈ ਉਹ ਸਾਰਾ ਕੋਈ ਟੈਨਸ਼ਨ ਨਹੀਂ,
ਉਹ ਨਹੀਂ ਨਹੀਂ,
ਤੁਹਾਡੀ। ਤੁਹਾਡੀ ਸਿਹਤ ਵੀ ਜ਼ਰੂਰੀ ਹੈ ਜੀ, ਜੇ ਡਿਊਟੀ ਵੀ ਤਾਂ ਹੀ ਕਰੋਗੇ ਤੁਸੀਂ ਰਾਜੀ ਖੁਸ਼ੀ ਹੋ।
ਮੈਂ ਵੀ
ਦਸ ਤਾਂ ਇੱਥੇ ਸਾਡੇ ਕੋਲ ਮੋਬਾਈਲ ਨੇ,
ਘਰ ਨੂੰ ਭੇਜਤਾ ਗਿਆ।
ਕਰੋ ਕਰੋ ਤੁਸੀਂ ਡਿਊਟੀ ਕਰੋ ਜੀ,
ਚਲੋ ਜੀ, ਕਰਨ ਦਿਓ।
ਓਕੇ ਬਾਈ, ਕੋਈ ਟੈਨਸ਼ਨ ਨਹੀਂ।
ਕਰੋ ਡਿਊਟੀ ਕਰੋ, ਜ਼ਰੂਰ ਧਿਆਨ ਰੱਖਿਆ ਕਰੋ, ਇਹ ਰਿਕੁਐਸਟ ਇਹ ਆ।
ਓਕੇ ਬਲੈਸ। ਉਹ ਯਾਰ ਕੋਈ ਟੈਨਸ਼ਨ ਨਹੀਂ।
ਪਬਲਿਕ ਦੇ ਉੱਤੇ ਗਲਤ ਇੰਪ੍ਰੈਸ਼ਨ ਆਉਂਦਾ।
ਬਾਈ ਜੀ, ਜਦੋਂ ਅਸੀਂ ਪਬਲਿਕ ਨੂੰ ਉਤਰਾਂਗੇ ਨਾ, ਅਸੀਂ ਬਾਪ
ਨਹੀਂ, ਬਿਲਕੁਲ ਠੀਕ ਹੈ, ਪਰ ਬੈਲਟ ਜ਼ਰੂਰੀ ਹੈ। ਜਿਹੜੇ ਚਾਰ ਬੰਦੇ ਵੇਖਦੇ ਉਹ ਮਾੜਾ ਨਾਲ ਚਾਰ ਗਾਲਾਂ ਵੀ ਕੱਢਦੇ ਆ, ਇਹ ਯਾਦ ਕਰੋ।
ਲੋਕ ਜੀ ਇਹੀ ਰੀਲਾਂ ਪਾਉਂਦੇ ਨੇ, ਫਿਰ ਵੀ ਪੁਲਿਸ ਆਪ ਨਹੀਂ
ਮੈਂ ਮੈਂ ਤੁਹਾਡੀ ਗੱਲ ਨਾਲ
ਜੇ
ਲਾ ਕੇ ਰੱਖਦੇ।
ਸਹਿਮਤ ਹਾਂ ਭਾਜੀ।
ਪੁਲਿਸ ਆਪ ਤੇ ਰੀਲ ਲਾਉਂਦੇ ਹੋ, ਬੈਲਟ ਪਾਉਂਦੀ ਨਹੀਂ ਤੇ ਸਾਨੂੰ ਕਹਿੰਦੀ ਹੈ।
ਮੈਂ ਮੈਂ ਤੁਹਾਡੀ ਗੱਲ ਨਾਲ ਸਹਿਮਤ ਭਾਜੀ, ਮੈਂ ਤੁਹਾਡੀ ਗੱਲ ਤੁਹਾਡੀ ਗੱਲ ਨਾਲ ਬਿਲਕੁਲ ਸਹਿਮਤ ਹਾਂ, ਐਗਰੀ ਹਾਂ। ਹੁਣ ਪ੍ਰੋਬਲਮ ਪਤਾ ਕੀ ਆ?
ਉਹ ਆਪ ਤਾਂ ਦੇਖਦੇ ਨੇ, ਦਸ ਬੰਦਿਆਂ ਨੂੰ ਹੋਰ ਨੂੰ ਗਲਤ ਦਿਖਾਉਂਦੇ ਨੇ।
ਇੱਕ ਮਿੰਟ ਵੱਡੇ ਵੀਰ, ਸਾਨੂੰ ਪ੍ਰੋਬਲਮ ਪਤਾ ਕੀ ਹੁੰਦੀ ਆ?
ਐਸ ਚਲੋ ਲਾ ਸਕਦੇ ਲਾ ਸਕਦੇ ਅਸੀਂ ਨੀ ਲਾ ਸਕਦੇ, ਸਾਡੇ ਕੋਲ ਤਾਂ ਮਿੰਟ ਮਿੰਟ ਬਾਅਦ ਉਤਰਨਾ।
ਜਦੋਂ ਅਸੀਂ ਹੁਣ ਉੱਠ ਕੇ ਮਤਲਬ ਪਹਿਲਾਂ ਭੱਜਣਾ ਪੈਣਾ ਸਾਨੂੰ, ਗੱਡੀ ਐਮਰਜੈਂਸੀ ਰਿਸਪੌਂਸ ਆ ਗੱਡੀ, ਆਪਾਂ ਨੇ ਰਸਤਾ ਵੀ ਲੈਣਾ,
ਆ ਹੁਣ ਇੱਥੋਂ ਆਇਆ, ਸ਼ਰਾਬੀ ਪਿਆ ਸੀਗਾ, ਉਹ ਠਾ ਲਿਆ।
ਸਭ ਕੁਝ ਜਾਇਜ਼ ਹੈ।
ਦੇਖੋ ਆਪਾਂ ਰਸਤਾ ਵੀ ਲੈਣਾ ਤੇ
ਤੁਸੀਂ ਇਹ ਤੁਹਾਡੀਆਂ
ਦੋ
ਹੂਟਰ ਵੀ ਮਾਰ।
ਮਜਬੂਰੀਆਂ ਹੈ,
ਹਾਂਜੀ ਹਾਂਜੀ
ਦੋ ਮਿੰਟ ਦੇ ਵਿੱਚ ਅਸੀਂ ਬਾਈ ਜੀ ਉਹਨੂੰ ਨਾ ਠਾਲਦੇ, ਦੋ ਮਿੰਟ ਟਰੱਕ ਚੜ ਜਾਣਾ ਸੀ।
ਜਾਂ ਤੇ ਐਗਜ਼ੰਪਸ਼ਨ ਦੀ ਬੈਲਟ ਐਗਜ਼ੰਪਸ਼ਨ ਦੀ ਲੈਟਰ ਲਾ ਲਓ। ਤੁਹਾਡੀ ਜਾਨ ਜ਼ਿਆਦਾ ਜ਼ਰੂਰੀ ਹੈ, ਰਸਤੇ ਜਾਂਦੇ ਕੋਈ ਮੇਰੇ ਵਰਗਾ ਠੋਕ ਗਿਆ
ਮੈਂ ਤਾਂ
ਉਹ ਨਹੀਂ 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 ਨਹੀਂ।
ਫਿਰ।
ਮੈਂ ਨਹੀਂ ਨਹੀਂ, ਤੁਹਾਡੀ ਗੱਲ ਨਾਲ ਸਹਿਮਤ ਹਾਂ ਬਾਈ, ਬਿਲਕੁਲ।
ਚਲੋ anyway, take care future.
okay.
ਸੋ ਕੀ ਕਹਿਣਾ ਤੁਹਾਡਾ ਇਸ ਬਾਰੇ ਜੀ?
ਚਲੋ ਕੋਈ ਗੱਲ ਨਹੀਂ, ਮਤਲਬ ਅੰਦਰੋਂ ਅੰਦਰੋਂ ਤੇ ਗਲਤੀ ਮੰਨਦੇ ਆ, ਹੁਣ ਡਿਊਟੀ ਤੇ ਰਹਿ ਕੇ ਵੀ ਗਲਤੀ ਕਰਦੇ ਆ, ਉੱਪਰਲਾ ਬਟਨ ਵੀ ਖੁੱਲ੍ਹਾ, ਗੈਰ ਕਾਨੂੰਨੀ ਵੀ ਹੈ, ਤੇ ਚਲੋ ਇਹ ਸਿਸਟਮ ਹੈ।
ਡਿਊਟੀ ਤੇ ਨੇ। ਹੂੰ ਹੂੰ ਹੂੰ
ਇਹ ਸਿਸਟਮ ਕੱਲਾ ਫਿਰ ਪੁਲਿਸ ਨੂੰ ਮਜ਼ਾ ਨਹੀਂ ਦੇਣਾ ਚਾਹੀਦਾ, ਪਬਲਿਕ ਵੀ ਜੇ ਕਦੀ ਕਦੀ ਕਰੇ ਤਾਂ ਉਹਨੂੰ ਵੀ ਛੱਡ ਦੇਣਾ ਚਾਹੀਦਾ।
ਹੂੰ ਉਹਨੂੰ ਵੀ ਮਜਬੂਰੀ ਫਿਰ ਸੁਣਨੀ ਚਾਹੀਦੀ ਆ।
ਹੁਣ ਲਾਲਾ ਜੀ ਨੇ ਵੇਖੋ ਹੈਲਮਟ ਹੀ ਨਹੀਂ ਪਾਇਆ, ਵੇਖੋ ਇਹਨਾਂ ਵੱਲ ਹੱਸਦੇ ਆ, ਇਹਨਾਂ ਨੂੰ ਵੀ ਛੱਡਣਾ ਚਾਹੀਦਾ।
ਹਾਂ, ਫਿਰ ਇਹਨਾਂ ਨੂੰ ਵੀ ਛੱਡਣਾ ਚਾਹੀਦਾ। ਸਹੀ ਗੱਲ ਹੈ।
ਸੋ ਚੱਲਦਾ ਜੀ ਇਦਾਂ ਹੀ।
ਹਾਂ, ਨਹੀਂ ਫਿਰ ਜਦੋਂ ਅਗਲਾ ਗੱਡੀ 'ਚ ਉਤਰ ਕੇ ਮਜਬੂਰੀ ਦੱਸਦਾ ਹੀ ਮੈਂ ਤਾਂ ਉਰੋਂ ਹੀ ਗੱਡੀ ਚਲਾਈ ਆ, ਫਿਰ ਉਹਦੀ ਵੀ ਸੁਣਨੀ ਚਾਹੀਦੀ ਆ।
ਮੈਂ ਤਾਂ ਉਰੋਂ ਹੀ ਆਇਆ ਸੀ, ਉਹਦੀ ਵੀ ਸੁਣਨੀ ਚਾਹੀਦੀ ਹੈ ਵੀ ਕਾਨੂੰਨ ਤੇ ਇਹਨਾਂ ਲਈ ਵੀ ਬਰਾਬਰ।
ਜਾਂ ਸਾਰਿਆਂ ਅਸੀਂ ਇਹ ਨਹੀਂ ਕਹਿੰਦੇ ਲਾ ਤੋੜੋ, ਅਸੀਂ ਇੱਕ ਸਿਰਫ ਐਗਜ਼ਾਮਪਲ ਦੱਸੀ ਆ, ਲਾਉਣੀ ਚਾਹੀਦੀ ਆ ਸਭ ਨੂੰ।
ਅਸੀਂ ਤਾਂ ਮਜ਼ਾਕ ਉਡਾਇਆ ਨਾ ਜੀ, ਬੇਸਿਕਲੀ ਸੱਚ ਬੋਲਦੇ ਆ।
ਹਾਂ, ਵਿਅੰਗ ਕੀਤਾ ਇੱਕ ਜਣਾ।
ਇਹ ਬੈਲਟ ਤਾਂ ਹਰ ਇੱਕ ਨੂੰ ਲਾਉਣੀ ਚਾਹੀਦੀ। ਬਿਆਨ ਜਾਨ ਤੇ ਇਹਨਾਂ ਨੂੰ ਵੀ ਪਿਆਰੀ, ਇਹਨਾਂ ਦੇ ਪਰਿਵਾਰ ਨੂੰ ਵੀ ਪਿਆਰੀ ਤੇ ਸਾਨੂੰ ਵੀ ਇਹਨਾਂ ਦੀ ਪਿਆਰੀ ਹੈ, ਕਿਉਂਕਿ ਇਹ ਟਾਈਮ ਸਿਰ ਪਹੁੰਚਣਗੇ ਤੇ ਕ੍ਰਾਈਮ ਰੁਕੇਗਾ।
ਹੂੰ ਤਾਂ ਹੀ ਰੁਕੂਗਾ।
ਪੁਲਿਸ ਦੀ ਵਰਦੀ 'ਚ ਅੱਜ ਵੀ ਡਰ ਹੈਗਾ, ਲੋਕ ਵੇਖ ਕੇ ਕੰਬਦੇ ਆ ਤੇ ਉਹ ਕੰਬ ਉਹ ਕਾਂਬਾ ਛਿੜਨਾ ਚਾਹੀਦਾ ਔਰ ਉਹ ਡਰ ਖਤਮ ਨਹੀਂ ਹੋਣਾ ਚਾਹੀਦਾ।
ਹੂੰ ਕ੍ਰਿਮੀਨਲਾਂ ਨੂੰ ਹੈਗਾ ਇਹਦਾ। ਹੂੰ
ਪੁਲਿਸ ਕਿਤੇ ਮੇਰੇ ਵਰਗੇ ਦੇ ਅੱਗੇ ਕਮਜ਼ੋਰ ਨਾ ਪੈ ਜੇ, ਜੇ ਕਮਜ਼ੋਰ ਪੈ ਜਾਏਗੀ ਤੇ ਲੋਕ ਉਹਦੀ ਇੱਜ਼ਤ ਨਹੀਂ ਕਰਨਗੇ, ਇਹ ਗੱਲ ਯਾਦ ਰੱਖੋ ਬਸ।
ਹੂੰ ਨਹੀਂ, ਧੰਨਵਾਦ ਜੀ। ਹੈਲੋ, ਉਰੇ ਆਈਂ, ਉਰੇ ਆਈਂ।
ਹਾਂਜੀ
ਇਹ ਕੀ ਕਰ ਰਹੇ ਹੈ?
ਹਾਂਜੀ, ਉਹਨੂੰ ਦੇ ਰਹੇ ਹਾਂ ਵੀਰ ਜੀ, ਇਹ ਕੱਢ ਕੇ ਦੇ ਰਹੇ ਉਹਨਾਂ ਨੂੰ।
ਕੀ ਕਰ ਰਹੇ ਹੈ? ਹੈਂ? ਕੀ ਦੇ ਰਹੇ ਆ ਇਹ?
ਹਾਂਜੀ,
ਕੀ ਹੈ?
ਸੋਫੀਆ ਜੀ।
ਹੈਂ?
ਸੋਫੀਆ।
ਸਵੇਰ ਦਾ ਟਾਈਮ ਆ ਹਜੇ, ਸੱਤ ਵਜੇ।
ਨਹੀਂ, ਲੈ- ਲੈਣਾ ਨਹੀਂ ਹੈਗਾ ਵੀਰੇ ਮੈਂ। ਉਹਨੂੰ ਅੱਧਾ ਉਹ ਦੇਣਾ ਹੈ।
ਹੈਂ?
ਲੈ ਕੇ ਜਾਣਾ ਮੈਂ ਕਿਸੇ ਵਾਸਤੇ।
ਨਹੀਂ, ਪੀਣ ਵਾਸਤੇ ਹੀ ਕੱਢਿਆ ਤੈਂ?
ਨਹੀਂ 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 ਵੀਰੇ, ਮੈਂ ਤਾਂ ਉਹ ਦੇਖੋ ਬੋਤਲ ਚ ਉਹਨੂੰ ਦੇਣਾ ਹੈ।
ਨਹੀਂ, ਹਜੇ ਸੱਤ ਵਜੇ ਨੇ, ਸਵੇਰੇ ਹੀ ਸ਼ਰਾਬ ਲੈ ਲਿਆ ਤੂੰ।
ਨਹੀਂ, ਮੈਂ ਦੇਣਾ।
ਕੀ ਨਾਮ ਕੀ ਹੈ ਤੇਰਾ?
ਹਾਂਜੀ, ਜਤਿੰਦਰ।
ਕੀ ਨਾਮ ਹੈ? ਕਿੱਥੇ ਦਾ ਰਹਿਣ ਵਾਲਾ?
ਹਾਂਜੀ, ਔਰ ਇਹ ਰਹਿਣਾ ਵੀਰੇ।
ਕਿੱਥੇ ਦਾ ਰਹਿਣ ਵਾਲਾ ਹੈਂ? ਕੀ ਕੰਮ ਕਰਦਾ?
ਮੈਂ ਵੀ ਪੇ- ਪੇਂਟ ਦਾ।
ਨਹੀਂ, ਕਿਹੜੀ ਸਟੇਟ ਦਾ ਰਹਿਣ ਵਾਲਾ ਵੈਸੇ?
ਬਿਹਾਰ ਦਾ ਜੀ।
ਠੀਕ ਹੈ, ਇੱਥੇ ਕੀ ਕੰਮ ਕਰਦਾ? ਪੇਂਟ ਦਾ?
ਪੇਂਟ ਦਾ, ਪੇਂਟ ਦਾ ਜੀ।
ਨਹੀਂ, ਸਵੇਰੇ ਅਜੇ ਦਿਨ ਚੜਿਆ ਨਹੀਂ, ਪਹਿਲੇ ਹੀ ਸ਼ਰਾਬ ਪੀਣ ਲੱਗ ਗਏ।
ਨਹੀਂ ਨਹੀਂ ਵੀਰ ਜੀ, ਮੈਂ ਪੀਣ ਵਾਸਤੇ ਮੈਂ ਕਹਿ ਤਾ ਰਿਹਾ ਜੀ।
ਨਹੀਂ, ਕਾਹਦੇ ਵਾਸਤੇ ਲਿਆ ਹੋਰ ਫਿਰ? ਇਹ ਪੀਣ ਵਾਸਤੇ ਨਹੀਂ ਲਿਆ?
ਮੈਂ ਹੋਰ ਕਿਸੇ ਨਹੀਂ ਨਹੀਂ
अभी यहाँ थोड़े पीने वास्ते देखते हैं कि अथी ले रहा है कि अपने अपने रूम पर चले जाएंगे।
ਨਹੀਂ, ਇੰਨੀ ਜਲਦੀ ਪੀਵੋਗੇ ਸਵੇਰੇ ਹੀ?
नहीं नहीं, ऐसा वैसे गलती काम थोड़ी
ਨਹੀਂ ਵੀਰ ਜੀ, ਨਹੀਂ ਨਹੀਂ।
ਨਹੀਂ, ਫਿਰ ਬਾਅਦ ਚ ਲੈ ਲੈਂਦੇ ਜੇ ਹਜੇ ਪੀਣਾ ਨਹੀਂ ਹੈਗਾ।
होता है।
ਤੁਸੀਂ ਝੂਠ ਕਿਉਂ ਬੋਲਦੇ ਹੁਣ?
नहीं सर, अभी नहीं पीना है, पियेंगे अब खाना खाएंगे तो
ਨਹੀਂ, ਝੂਠ ਕਾਹਦੇ ਵਾਸਤੇ ਬੋਲਣਾ ਜੀ?
फिर बाद में ले लेते ना जब पीना था। अभी पीना है तभी लिया अभी।
ਨਹੀਂ ਨਹੀਂ ਨਹੀਂ।
फिर नहीं जाना है इधर, उधर ही जाना है, इसीलिए।
ਲੈ, ਪਰ ਉਹ ਤਾਂ ਬਾਅਦ ਵਿੱਚ ਵੀ ਲੈ, ਪਾਣੀ ਤਾਂ ਉੱਥੋਂ ਭਰ ਰਿਹਾ ਤੂੰ ਉਹ ਤੇ।
पानी नहीं है, इसको बोतल
ਪਾਣੀ ਨਹੀਂ, ਆਜ ਬੋਤਲ ਤੋਂ ਰਹੇ ਵੀਰ ਜੀ।
ਚੱਲ ਘਰ ਦੇਖਦਾ ਮੈਂ ਤੈਨੂੰ, ਘਰ ਕੀ ਕਰਦਾ।
पखाल रहे थे।
ਹੁਣ ਪੀਣ ਲੱਗੇ ਸੀਗੇ, ਕੈਮਰਾ ਦੇਖ ਕੇ ਹੁਣ ਕਹਿੰਦੇ ਇਹ ਤਾਂ ਪਾ ਰਹੇ ਆਗੇ।
ਆ ਖੋਲ ਲਾ।
ਸਵੇਰੇ ਦੇ ਲੋ ਮਿੰਨਤਾਂ ਕਰ ਕਰਕੇ ਉੱਥੋਂ ਲੈ ਰਹੇ ਨੇ ਸ਼ਰਾਬ। ਆਹ ਦੇਖ ਲਓ, ਇਹ ਮਾਹੌਲ ਆ punjab ਦਾ ਇਸ ਸਮੇਂ।